ਹਾਲਾਂਕਿ ਕਿਹਾ ਜਾਂਦਾ ਹੈ ਕਿ ਸਿਵਲ ਹਸਪਤਾਲ ਨੂੰ ਲੁਧਿਆਣੇ ਦਾ ਟੋਪ ਹਸਪਤਾਲ ਬਣਾਇਆ ਜਾਊਗਾ, ਕਿਹਾ ਜਾਂਦਾ ਹੈ ਪ੍ਰਾਈਵੇਟ ਵਰਗਾ ਹਸਪਤਾਲ ਬਣਾਇਆ ਜਾਊਗਾ। ਇਹ ਦੇਖ ਸਕਦੇ ਹੋ ਤੁਸੀਂ, ਲੁਧਿਆਣੇ ਦਾ ਸਰਕਾਰੀ ਹਸਪਤਾਲ ਜਿਹੜਾ ਹੈ ਪ੍ਰਾਈਵੇਟ ਹਸਪਤਾਲ ਵਾਂਗੂ ਹੈ, ਜਿੱਥੇ ਸਿਰਫ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ ਨੇ। ਹਾਲਾਂਕਿ ਸਿਵਲ ਹਸਪਤਾਲ ਦੇ ਵਿੱਚ ਲੋਕ ਇਲਾਜ ਕਰਾਉਣ ਵਾਸਤੇ ਆਉਂਦੇ ਨੇ ਜਾਂ ਇੱਥੇ ਬਿਮਾਰ ਹੋਣ ਵਾਸਤੇ ਆਉਂਦੇ ਨੇ? ਅੱਜ ਤੋਂ ਤਿੰਨ ਦਿਨ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਖਾਣਾ ਪੂਰਤੀ ਕਰਨ ਵਾਸਤੇ ਮੰਤਰੀ ਪਹੁੰਚਦੇ ਨੇ ਤੇ ਖਾਣਾ ਪੂਰਤੀ ਕਰਕੇ ਉਸ ਤੋਂ ਬਾਅਦ ਚਲੇ ਜਾਂਦੇ ਨੇ। ਸਫਾਈ ਦੇ ਵਾਅਦੇ ਕੀਤੇ ਜਾਂਦੇ ਨੇ, ਵੱਡੀ ਵੱਡੀ ਖਾਣਾ ਪੂਰਤੀ ਕੀਤੀ ਜਾਂਦੀ ਹੈ, ਵਾਅਦੇ ਵੱਡੇ ਵੱਡੇ ਕੀਤੇ ਜਾਂਦੇ ਨੇ, ਪਰ ਐਕਸ਼ਨ ਜਿਹੜਾ ਹੈ ਕੋਈ ਨਹੀਂ ਕੀਤਾ ਜਾਂਦਾ, ਨਾ ਸਫਾਈ ਦੇ ਪ੍ਰਤੀ ਨਾ ਪਾਣੀ ਦੇ ਪ੍ਰਤੀ। ਸਫਾਈ ਦਾ ਜਿਹੜਾ ਇੱਥੇ ਨਾਮੋ ਨਿਸ਼ਾਨ ਨਹੀਂ ਹੈਗਾ। ਇਹ ਸਿਵਲ ਹਸਪਤਾਲ ਲੁਧਿਆਣਾ ਸ਼ਹਿਰ, ਲੁਧਿਆਣਾ ਮਹਾਨਗਰ ਦਾ ਸਿਵਲ ਸਰਕਾਰੀ ਹਸਪਤਾਲ ਹੈ।
ਔਰ ਸਭ ਕੁਝ ਜਿਹੜਾ ਹੈਗਾ ਹੈ, ਦੇਖੋ ਇੱਕ ਦਿਨ ਵਿੱਚ ਨਹੀਂ ਹੋ ਜਾਂਦਾ ਹੈਗਾ, ਇਹਨਾਂ ਚੀਜ਼ਾਂ ਲਈ ਟਾਈਮ ਵੀ ਲੱਗਦਾ। ਘਰ ਵਿੱਚ ਵੀ ਅਗਰ ਕੋਈ ਚੀਜ਼ ਖਰਾਬ ਹੋ ਜਾਵੇ ਤਾਂ ਆਪਾਂ ਨੂੰ ਉਹਨੂੰ ਵੀ ਰਿਪੇਅਰ ਕਰਵਾਉਣ ਨੂੰ ਥੋੜ੍ਹਾ ਟਾਈਮ ਲੱਗਦਾ ਹੈਗਾ। ਸੋ ਇੱਥੇ ਵੀ ਆਪਾਂ ਇੰਨੇ ਵੱਡੇ ਟੱਬਰ ਨੂੰ ਡੀਲ ਕਰਦੇ ਹਾਂ, ਕਿਤੇ ਨਾ ਕਿਤੇ ਜਿਹੜੀ ਮਾੜੀ ਮੋਟੀ ਕਮੀ ਰਹਿ ਜਾਂਦੀ ਆ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, United Post ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਕਿ ਪਿੱਛੇ ਦੇਖਦੇ ਹੋਵੋਗੇ ਤੁਸੀਂ ਕਿ ਅਸੀਂ ਖੜੇ ਹਾਂ ਇਸ ਟਾਈਮ ਸਿਵਲ ਹਸਪਤਾਲ ਦੇ ਵਿੱਚ। ਜੀ ਹਾਂ, ਬਿਲਕੁਲ ਸਿਵਲ ਹਸਪਤਾਲ ਐਮਰਜੈਂਸੀ ਦੇ ਬਾਹਰ ਖੜੇ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਬਿਲਕੁਲ ਦੱਸ ਦਈਏ ਕਿ ਅੱਜ ਤੋਂ ਤਿੰਨ ਦਿਨ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਖਾਣਾ ਪੂਰਤੀ ਕਰਨ ਵਾਸਤੇ ਮੰਤਰੀ ਪਹੁੰਚਦੇ ਨੇ ਤੇ ਖਾਣਾ ਪੂਰਤੀ ਕਰਕੇ ਉਸ ਤੋਂ ਬਾਅਦ ਚਲੇ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਇਸ ਟਾਈਮ ਸਿਵਲ ਹਸਪਤਾਲ ਦੀਆਂ। ਦੇਖ ਸਕਦੇ ਹੋ ਤੁਸੀਂ ਕਿ ਇਸ ਟਾਈਮ ਸਿਵਲ ਹਸਪਤਾਲ ਦੇ ਵਿੱਚ ਕਿਸ ਤਰੀਕੇ ਜਿਹੜਾ ਸਿਵਲ ਹਸਪਤਾਲ ਦੀਆਂ ਮੂੰਹੋਂ ਬੋਲਦੀਆਂ ਜਿਹੜੀਆਂ ਤਸਵੀਰਾਂ ਨੇ, ਬਿਲਕੁਲ ਕਾਗਜ਼ਾਂ ਦੇ ਵਿੱਚ ਹੀ ਲੁਪਤ ਰਹਿ ਕੇ ਅ, ਰਹਿ ਚੁੱਕੀ ਹੈ ਸਿਵਲ ਹਸਪਤਾਲ ਦੀ ਜਿਹੜੀ ਸਮਾਰਟ ਸਿਟੀ। ਕਿਹਾ ਜਾਂਦਾ ਹੈ ਲੁਧਿਆਣਾ ਮਹਾਨਗਰ ਸਮਾਰਟ ਸਿਟੀ ਹੈ, ਪਰ ਇਹ ਕਾਗਜ਼ਾਂ ਦੇ ਵਿੱਚ ਹੀ ਸਿਰਫ ਲੁਪਤ ਹੈ, ਹਕੀਕਤ ਵਿੱਚ ਮੂੰਹੋਂ ਬੋਲਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਗੰਦਗੀ ਜਿਹੜੀ ਹੈ ਸਿਵਲ ਹਸਪਤਾਲ ਦੀ, ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ ਬਿਲਕੁਲ ਕਿ ਇਹ ਗੰਦਗੀ ਜਿਹੜੀ ਹੈ ਸਾਫ਼ ਨਹੀਂ ਕੀਤੀ ਜਾਂਦੀ। ਹਾਲਾਂਕਿ ਦੇਖ ਸਕਦੇ ਹੋ ਕੈਮਰੇ ਦੇ ਨਾਲ ਕਿ ਇਹ ਵੀਡੀਓ ਦੇ ਵਿੱਚ ਕਾਫੀ ਦਿਨਾਂ ਤੋਂ ਜਿਹੜੀ ਗੰਦਗੀ ਹੈ, ਇਸ ਗੰਦਗੀ ਨੂੰ ਕਿਸੇ ਦਿਨ ਵੀ ਜਿਹੜਾ ਇੱਥੇ ਝਾੜੂ ਨਹੀਂ ਮਾਰਿਆ ਜਾਂਦਾ। ਇਹ ਤਸਵੀਰਾਂ ਵਿੱਚ ਤੁਸੀਂ ਦੇਖ ਕੇ ਆਪ ਸਮਝ ਜਾਓਗੇ, ਆਪ ਸਮਝਦਾਰ ਹੋ ਕਿ ਇੱਥੇ ਬਿਲਕੁਲ ਆਹ ਦੇਖੋ ਤੁਸੀਂ, ਟੂਟੀ ਚੱਲਦੀ ਹੈ, ਇੱਥੇ ਪਾਣੀ ਵੀ ਆਂਦਾ ਹੈ। ਆਹ ਦੇਖੋ, ਇੱਥੇ ਪਾਣੀ ਵੀ ਚੱਲਦਾ ਪਿਆ ਹੈ, ਟੈਂਕੀ ਲੱਗੀ ਹੋਈ ਹੈ, ਪਰ ਇੱਥੇ ਗੰਦਗੀ ਦੇਖ ਸਕਦੇ ਹੋ ਤੁਸੀਂ ਕਿ ਇੱਥੇ ਗੰਦਗੀ ਦਾ ਕੀ ਹਾਲ ਹੈ। ਬਿਲਕੁਲ ਸਿਵਲ ਹਸਪਤਾਲ ਦੀਆਂ ਜਿਹੜੀਆਂ ਮੂੰਹੋਂ ਬੋਲਦੀਆਂ ਤਸਵੀਰਾਂ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਿਵਲ, ਆ ਦੇਖੋ ਬਿਲਕੁਲ ਥੱਲੇ ਦੇਖ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਕਿਸ ਤਰੀਕੇ ਜਦੋਂ ਪਾਣੀ, ਜਦੋਂ ਭਾਂਡੇ ਧੋਏ ਜਾਂਦੇ ਨੇ ਜਾਂ ਪੀਣ ਵਾਸਤੇ ਪਾਣੀ ਇੱਥੋਂ ਲਿੱਤਾ ਜਾਂਦਾ ਹੈ ਤੇ ਪਾਣੀ ਆਖਿਰਕਾਰ ਇਹ ਜਾਂਦਾ ਕਿੱਥੇ ਹੈ। ਪਿੱਛੇ ਬੈਕ ਸਾਈਡ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਇਹ ਪਾਣੀ ਆਖਿਰ ਜਾਂਦਾ ਕਿੱਥੇ ਹੈ। ਹਾਲਾਂਕਿ ਅੱਜ ਤੋਂ ਤਿੰਨ ਦਿਨ ਪਹਿਲਾਂ ਮੰਤਰੀ ਆਉਂਦੇ ਨੇ, ਉਹਨਾਂ ਵੱਲੋਂ ਖਾਣਾ ਪੂਰਤੀ ਕੀਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜਿਹੜਾ ਹੈ ਕੋਈ ਵੀ ਜਿਹੜਾ ਇੱਥੇ ਸਿਸਟਮ ਜਿਹੜਾ ਨਹੀਂ ਕੀਤਾ ਜਾਂਦਾ ਹੈ ਨਵਾਂ। ਦੱਸ ਦਈਏ ਕਿ ਬਿਲਕੁਲ ਐਮਰਜੈਂਸੀ ਦੇ ਬਾਹਰ ਖੜੇ ਹਾਂ, ਐਮਰਜੈਂਸੀ ਦੇ ਵਿੱਚ ਇਲਾਜ ਚੱਲਦਾ ਹੈ। ਕਿਹਾ ਜਾਂਦਾ ਸੀਗਾ ਕਿ ਸਿਵਲ ਹਸਪਤਾਲ ਦਾ ਜਿਹੜਾ ਸਿਵਲ ਹਸਪਤਾਲ ਹੈ, ਉਹਨੂੰ ਪ੍ਰਾਈਵੇਟ ਹਸਪਤਾਲ ਵਾਂਗੂ ਜਿਹੜਾ ਚਮਕਾਇਆ ਜਾਊਗਾ। ਇਹ ਮੂੰਹੋਂ ਬੋਲਦੀਆਂ ਤਸਵੀਰਾਂ ਨੇ। ਹੋਰ ਵੀ ਸਿਵਲ ਹਸਪਤਾਲ ਦੀਆਂ ਨੁੱਕੜ ਨੁੱਕੜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ United Post. ਬਿਲਕੁਲ ਸਿਵਲ ਹਸਪਤਾਲ ਦੇਖ ਸਕਦੇ ਹੋ ਤੁਸੀਂ ਕਿ ਕਿਹਾ ਜਾਂਦਾ ਸੀਗਾ, ਜਦੋਂ ਜਿੱਦਣ ਮੰਤਰੀ ਆਏ ਸੀਗੇ ਉਦੋਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਚੌਵੀ ਘੰਟਿਆਂ ਦੇ ਵਿੱਚ ਇੱਥੇ ਪੰਜ ਵਾਟਰ ਕੂਲਰ ਲਾਏ ਜਾਣਗੇ, ਪਰ ਹਾਲਾਂਕਿ ਦੇਖ ਸਕਦੇ ਹੋ ਪਾਣੀ ਕਿਸ ਤਰੀਕੇ, ਬਿਲਕੁਲ ਦੇਖ ਸਕਦੇ ਹੋ ਤੁਸੀਂ ਕਿ ਪਾਣੀ ਕਿਸ ਤਰੀਕੇ ਭਰਿਆ ਜਾਂਦਾ। ਹਾਲਾਂਕਿ ਹਸਪਤਾਲਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ, ਜਗ੍ਹਾ ਜਿਹੜੀ ਹੈ ਉਹ ਸਾਫ਼ ਸੁਥਰਾ ਹੋਣੀ ਚਾਹੀਦੀ ਹੈ, ਪਰ ਜਦੋਂ ਪੀਣ ਵਾਲਾ ਪਾਣੀ ਇਦਾਂ ਦਾ ਹੋਊਗਾ, ਇਹ ਜਗ੍ਹਾ ਇਦਾਂ ਦੀ ਹੋਊਗੀ, ਤੇ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਬਿਮਾਰੀਆਂ ਨਹੀਂ ਫੈਲਣਗੀਆਂ ਤੇ ਹੋਰ ਫੈਲਣਗੀ ਕੀ? ਸਿਵਲ ਹਸਪਤਾਲ ਦੇ ਵਿੱਚ ਲੋਕ ਇਲਾਜ ਕਰਾਉਣ ਵਾਸਤੇ ਆਉਂਦੇ ਨੇ ਜਾਂ ਇੱਥੇ ਬਿਮਾਰ ਹੋਣ ਵਾਸਤੇ ਆਉਂਦੇ ਨੇ? ਆਹ ਦੇਖੋ ਤਸਵੀਰਾਂ, ਪਾਣੀ ਚੱਲਦਾ ਪਿਆ, ਉਹ ਨਾ ਪਾਣੀ ਬਸਰ ਤੇ ਆ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕੀ ਆ ਕੀ ਹਾਲ ਕੀਤਾ ਹੋਇਆ ਹੈ। ਬਿਲਕੁਲ ਦੇਖ ਸਕਦੇ ਹੋ ਪੇਪਰ ਪਏ ਹੋਏ ਨੇ ਸਾਬਣ ਦੇ, ਹੱਥ ਧੋ ਕੇ ਇੱਥੇ ਹੀ ਸੱਟ ਦਿੱਤਾ ਜਾਂਦਾ ਹੈ। ਤਕਰੀਬਨ ਛੇ ਮਹੀਨੇ ਹੋ ਗਏ ਨੇ, ਛੇ ਮਹੀਨੇ ਤੋਂ ਵੀ ਜ਼ਿਆਦਾ ਹੋ ਸਕਦੇ ਨੇ, ਜਿਸ ਕਰਕੇ ਇਸ ਜਗ੍ਹਾ ਦੇ ਉੱਤੇ ਹਰੀ ਕਲਰ ਦੀ ਜਿਹੜੀ ਹੈ ਪਰਤ ਜੰਮ ਚੁੱਕੀ ਹੈ। ਸਫਾਈ ਦਾ ਜਿਹੜਾ ਇੱਥੇ ਨਾਮੋ ਨਿਸ਼ਾਨ ਨਹੀਂ ਹੈਗਾ। ਇਹ ਸਿਵਲ ਹਸਪਤਾਲ ਲੁਧਿਆਣਾ ਸ਼ਹਿਰ, ਲੁਧਿਆਣਾ ਮਹਾਨਗਰ ਦਾ ਸਿਵਲ ਸਰਕਾਰੀ ਹਸਪਤਾਲ ਹੈ, ਜਿੱਥੇ ਸੀਵਰੇਜ ਵੀ ਓਵਰਫਲੋ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੀਵਰੇਜ ਜਿਹੜਾ ਉਹ ਵੀ ਓਵਰਫਲੋ ਹੈ। ਬਿਲਕੁਲ ਇੱਥੇ ਕੀ ਹਾਲ ਹੈ, ਮੱਛਰਾਂ ਨਾਲ ਦੇਖ ਸਕਦੇ ਹੋ ਪੰਛੀ ਉੱਡਦੇ ਪਏ ਨੇ। ਹਾਲਾਂਕਿ ਕਿਹਾ ਜਾਂਦਾ ਹੈ ਕਿ ਸਿਵਲ ਹਸਪਤਾਲ ਨੂੰ ਲੁਧਿਆਣੇ ਦਾ ਟੋਪ ਹਸਪਤਾਲ ਬਣਾਇਆ ਜਾਊਗਾ, ਕਿਹਾ ਜਾਂਦਾ ਹੈ ਪ੍ਰਾਈਵੇਟ ਵਰਗਾ ਹਸਪਤਾਲ ਬਣਾਇਆ ਜਾਊਗਾ। ਇਹ ਦੇਖ ਸਕਦੇ ਹੋ ਤੁਸੀਂ ਲੁਧਿਆਣੇ ਦਾ ਸਰਕਾਰੀ ਹਸਪਤਾਲ ਜਿਹੜਾ ਪ੍ਰਾਈਵੇਟ ਹਸਪਤਾਲ ਵਾਂਗੂ ਹੈ, ਜਿੱਥੇ ਸਿਰਫ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ ਨੇ। ਹਾਲਾਂਕਿ ਸਫਾਈ ਦੇ ਵਾਅਦੇ ਕੀਤੇ ਜਾਂਦੇ ਨੇ, ਵੱਡੀ ਵੱਡੀ ਖਾਨਾ ਪੂਰਤੀ ਕੀਤੀ ਜਾਂਦੀ ਹੈ, ਵਾਅਦੇ ਵੱਡੇ ਵੱਡੇ ਕੀਤੇ ਜਾਂਦੇ ਨੇ, ਪਰ ਐਕਸ਼ਨ ਜਿਹੜਾ ਕੋਈ ਨਹੀਂ ਕੀਤਾ ਜਾਂਦਾ, ਨਾ ਸਫਾਈ ਦੇ ਪ੍ਰਤੀ ਨਾ ਪਾਣੀ ਦੇ ਪ੍ਰਤੀ। ਆਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਹੋਰ ਵੀ ਸਿਵਲ ਹਸਪਤਾਲ ਦੀਆਂ ਜੱਚਾ ਬੱਚੇ ਸਾਈਡ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਬਿਲਕੁਲ ਐਮਰਜੈਂਸੀ ਸਾਈਡ ਅਸੀਂ ਖੜੇ ਸੀਗੇ, ਉਸ ਤੋਂ ਬਾਅਦ ਇਸ ਟਾਈਮ ਖੜੇ ਸੀਗੇ ਆਪਾਂ ਦੂਜੇ ਪਾਸੇ ਸਾਈਡ ਖੜੇ ਸੀਗੇ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ। ਪੂਰੇ ਸਿਵਲ ਹਸਪਤਾਲ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਉਸ ਤੋਂ ਬਾਅਦ ਗੱਲ ਕਰਾਂਗੇ ਪ੍ਰਸ਼ਾਸਨ ਨਾਲ ਆਖਿਰਕਾਰ ਇਹ ਸਿਵਲ ਹਸਪਤਾਲ ਦਾ ਜਿਹੜਾ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ। ਬਿਲਕੁਲ ਦੇਖ ਸਕਦੇ ਹੋ ਤੁਸੀਂ ਕਿ ਐਮਰਜੈਂਸੀ ਦੇ ਅੰਦਰ ਬਾਥਰੂਮ ਦਾ ਇਹ ਹਾਲ ਹੈਗਾ ਕਿ ਸਿਵਲ ਹਸਪਤਾਲ ਕੋ ਬਾਥਰੂਮ ਦਾ ਮੇਨ ਦਰਵਾਜ਼ਾ ਲਗਾਉਣ ਵਾਸਤੇ ਵੀ ਜਿਹੜੇ ਪੈਸੇ ਉਹ ਨਹੀਂ ਹੈਗੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਦਿਖਾਈ ਜਾਣ, ਕਿਉਂਕਿ ਇਹ ਹਾਲ ਹੈ ਸਿਵਲ ਹਸਪਤਾਲ ਦੇ ਬਾਥਰੂਮਾਂ ਦਾ ਕਿ ਗੇਟ ਤਾਂ ਲੱਗਾ ਹੋਇਆ ਪਰ ਗੇਟ ਦਾ ਉੱਪਰਲਾ ਹਿੱਸਾ ਲੱਗਾ ਹੋਇਆ, ਥੱਲੇ ਦਾ ਹਿੱਸਾ ਹੀ ਜਿਹੜਾ ਨਹੀਂ ਹੈਗਾ। ਦੇਖ ਸਕਦੇ ਹੋ ਤੁਸੀਂ ਕੀ ਹਾਲ ਹੈ ਸਿਵਲ ਹਸਪਤਾਲ ਦੇ ਬਾਥਰੂਮਾਂ ਦਾ। ਸਿਵਲ ਹਸਪਤਾਲ ਦੇ ਵਿੱਚ ਪਾਣੀ ਦਾ ਕਿਹਾ ਜਾਂਦਾ ਸੀਗਾ ਚੌਵੀ ਘੰਟਿਆਂ ਦੇ ਵਿੱਚ ਪੰਜ ਵਾਟਰ ਕੂਲਰ ਲਾਏ ਜਾਣਗੇ, ਪਰ ਹਾਲੇ ਵੀ ਲੋਕਾਂ ਨੂੰ ਵੀਹ ਰੁਪਏ ਦੀ ਬੋਤਲ ਖਰੀਦ ਕੇ ਪੀਣੀ ਪੈਂਦੀ ਹੈ। ਇਹ ਹਾਲ ਹੈ ਸਿਵਲ ਹਸਪਤਾਲ ਦਾ। ਤੇ ਬਿਲਕੁਲ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣ ਲੱਗੇ ਹਾਂ, ਦੇਖ ਸਕਦੇ ਹੋ ਤੁਸੀਂ ਬੋਰਡ ਹੈ ਇਹ ਬਿਲਕੁਲ ਖੁੱਲਾ ਛੱਡਿਆ ਹੋਇਆ ਹੈ, ਤਾਰਾਂ ਲੱਗੀਆਂ ਹੋਈਆਂ ਨੇ, ਛੋਟੇ ਛੋਟੇ ਬੱਚੇ ਵੀ ਆਉਂਦੇ ਨੇ, ਅਗਰ ਇਸ ਬੋਰਡ ਨੂੰ ਹੱਥ ਲਾ ਦੇਵੇ ਤੇ ਉਹਦੀ ਜਾਨ ਵੀ ਜਿਹੜੀ ਹੈ ਜੋਖਮ ਦੇ ਵਿੱਚ ਜਾ ਸਕਦੀ, ਕਿਉਂਕਿ ਪਰਮਾਨੈਂਟ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਲਾਈਟ ਹੈ ਉਹ ਔਨ ਰਹਿੰਦੀ ਹੈ। ਇੱਥੇ ਛੋਟੇ ਛੋਟੇ ਬੱਚੇ ਨੇ, ਦੇਖ ਸਕਦੇ ਹੋ, ਹੋਰ ਲੋਕ ਨੇ, ਕਿਸੇ ਕੋਲੋਂ ਵੀ ਹੱਥ ਇੱਥੇ ਲੱਗ ਸਕਦਾ ਹੈ ਤੇ ਉਹਨਾਂ ਦਾ ਜਿਹੜਾ ਹਾਲ ਹੈ ਉਹ ਕੀ ਹੋ ਸਕਦਾ ਹੈ, ਉਹਨਾਂ ਦੀ ਜਾਨ ਜਿਹੜੀ ਹੈ ਉਹ ਜੋਖਮ ਦੇ ਵਿੱਚ ਜਾ ਸਕਦੀ ਹੈ। ਗੱਲ ਕਰੋਗੇ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬਾਥਰੂਮ ਦੇ ਵਿੱਚ, ਜਿਹੜਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਗੰਦਗੀ ਹੈ ਬਾਥਰੂਮ ਦੇ ਵਿੱਚ, ਕੀ ਕਹਿਣਾ?
ਇਹ ਬਹੁਤ ਗਲਤ ਆ ਜੀ।
ਦੇਖਿਆ ਅੰਦਰ ਬਾਥਰੂਮ ਦਾ ਕੀ ਹਾਲ ਆ?
ਹਾਂਜੀ ਹਾਂ, ਬਹੁਤ ਗੰਦਾ ਹਾਲ ਆ।
ਪਾਣੀ ਦੇਖਿਆ ਕਿਵੇਂ ਹੈ?
ਪਾਣੀ ਤਾਂ ਮਿਲ ਹੀ ਨਹੀਂ ਰਿਹਾ ਹੈਗਾ।
ਕਿੱਦਾਂ ਖਰੀਦਣਾ ਪੈਂਦਾ ਪਾਣੀ ਇੱਥੇ?
ਹਾਂ, ਕੰਟੀਨ ਤੋਂ ਵੀਹ ਰੁਪਏ ਦੀ ਬੋਤਲ ਲੈਣੀ ਪੈਂਦੀ ਹੈ।
ਇਹਦਾ ਕਾਰਨ ਕੀ ਹੈ?
ਕਾਰਨ ਦੇਖੋ, ਤੁਹਾਨੂੰ ਪਤਾ ਹੁਣ ਵੀ ਸਰਕਾਰਾਂ ਦੀਆਂ ਨਲਾਇਕੀਆਂ ਨੇ।
ਪਰ ਵਾਅਦੇ ਤਾਂ ਵੱਡੇ ਵੱਡੇ ਕੀਤੇ ਜਾਂਦੇ ਆ,
ਇਹ ਤਾਂ ਬਹੁਤ ਵੱਡੇ ਨੇ ਜੀ, ਵਾਅਦੇ ਨੇ ਬਸ, ਹੋਰ ਤਾਂ ਕੁਛ ਹੈ ਨਹੀਂ ਗਾ।
ਸਿਰਫ ਵਾਅਦੇ ਨੇ।
ਹਾਂਜੀ, ਵਾਅਦੇ ਨੇ।
ਬਿਲਕੁਲ। ਸੋ ਹੋਰ ਦੇਖ ਸਕਦੇ ਹੋ ਤੁਸੀਂ ਕਿ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਿਰਫ ਵਾਅਦੇ ਕੀਤੇ ਜਾਂਦੇ ਨੇ ਪਰ ਗਰੰਟੀ ਕੋਈ ਵੀ ਪੂਰੀ ਨਹੀਂ ਕੀਤੀ ਜਾਂਦੀ ਹੈ। ਬਿਲਕੁਲ ਸਿਵਲ ਹਸਪਤਾਲ ਦਾ ਐਮਰਜੈਂਸੀ ਹੋਮ ਹੈ, ਐਮਰਜੈਂਸੀ ਦੇ ਵਿੱਚ ਜਿਹੜਾ ਬਾਥਰੂਮ ਹੈ ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਬਾਥਰੂਮ ਆਪਣੇ ਮੂੰਹੋਂ ਬੋਲਦਾ ਹੈ ਕਿ ਸਾਡੀ ਹਾਲਤ ਬਦ ਤੋਂ ਬੱਤਰ ਹੈ। ਦੇਖ ਸਕਦੇ ਹੋ ਕਿ ਹਾਲਾਂਕਿ ਜਿਹੜੇ ਲੋਕ ਇੱਥੇ ਆਉਂਦੇ ਨੇ ਉਹ ਆਉਣ ਤੋਂ ਬਾਅਦ ਜਾਣ ਤਾਂ ਜਾਣ ਕਿੱਥੇ? ਆ ਦੇਖ ਸਕਦੇ ਹੋ, ਇਹਦੇ ਨਾਲ ਬਿਮਾਰੀ ਫੈਲੂਗੀ ਜਾਂ ਇਹ ਬੰਦੇ ਜਿਹੜੇ ਨੇ ਠੀਕ ਹੋਣਗੇ, ਜਿਹੜੇ ਪੇਸ਼ੈਂਟ ਆਣਗੇ ਉਹ ਠੀਕ ਹੋਣਗੇ ਜਾਂ ਬਿਮਾਰੀਆਂ ਫੈਲਣਗੇ। ਦੇਖ ਸਕਦੇ ਹੋ ਕਿ ਤਕਰੀਬਨ ਇੰਨੇ ਦਿਨਾਂ ਦੇ ਵਿੱਚ ਤਾਂ ਬਾਥਰੂਮ ਇਹ ਆਪਣਾ ਬਾਥਰੂਮ ਵੀ ਗੰਦਾ ਨਹੀਂ ਹੁੰਦਾ ਹੋਣਾ ਕਰਦਾ, ਇਹ ਜਿੰਨਾ ਕੁ ਗੰਦਾ ਹੋਇਆ। ਤਕਰੀਬਨ ਮੇਰੇ ਹਿਸਾਬ ਨਾਲ ਜਿਹੜਾ ਬਾਥਰੂਮ ਹੈ, ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਹੈ ਕਿ ਬਾਥਰੂਮ ਕਿੰਨੇ ਦਿਨਾਂ ਦੇ ਵਿੱਚ ਇੰਨਾ ਗੰਦਾ ਹੋ ਸਕਦਾ ਹੈ, ਕਿਉਂਕਿ ਹਰੇਕ ਘਰ ਦੇ ਵਿੱਚ ਬਾਥਰੂਮ ਹੈਗਾ। ਆ ਨੁੱਕੜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਿ ਇਹ ਦੇਖ ਸਕਦੇ ਹੋ ਤੁਸੀਂ ਕਿ ਅੰਦਰ ਦੋ ਮਿੰਟ ਖੜਿਆ ਵੀ ਨਹੀਂ ਹੋ ਰਿਹਾ। ਸੋ ਗੱਲਬਾਤ ਕਰਾਂਗੇ ਕਿ ਇਹਦੀਆਂ ਸਫਾਈਆਂ ਜਿਹੜੀਆਂ ਨੇ ਉਹ ਕਿੱਦਾਂ ਕੀਤੀਆਂ ਜਾਂਦੀਆਂ ਨੇ, ਮੱਖੀਆਂ ਇੱਥੇ ਲੱਗਦੀਆਂ ਪਈਆਂ ਨੇ। ਸੋ ਕਿੰਨਾ ਬੁਰਾ ਹਾਲ ਹੈ ਸਿਵਲ ਹਸਪਤਾਲ ਦਾ, ਲੁਧਿਆਣਾ ਮਹਾਨਗਰ ਦਾ ਸਿਵਲ ਹਸਪਤਾਲ, ਜਿੱਥੇ ਲੋਕਾਂ ਦਾ ਇਲਾਜ ਹੁੰਦਾ ਹੈ। ਜਿਹੜੇ ਜਿਹੜੇ ਹੁੰਦੇ ਨੇ ਲੋਕ, ਜਿਹੜੇ ਗਰੀਬ ਲੋਕ ਹੁੰਦੇ ਨੇ ਉਹ ਇੱਥੇ ਆਉਂਦੇ ਨੇ, ਅਮੀਰ ਵੀ ਇੱਥੇ ਆਉਂਦੇ ਨੇ, ਪਰ ਇਹਨਾਂ ਦਾ ਇਲਾਜ ਦੇ ਨਾਲ ਨਾਲ ਇਹਨਾਂ ਦੇ ਨਾਲ ਇਹਨਾਂ ਨੂੰ ਬਿਮਾਰੀਆਂ ਵੀ ਲੱਗਦੀਆਂ ਨੇ। ਆ ਬਿਲਕੁਲ ਦੇਖ ਸਕਦੇ ਹੋ ਤੁਸੀਂ ਕਿ ਬਾਥਰੂਮ ਜ਼ਰੂਰ ਬਣਾਏ ਜਾਂਦੇ ਨੇ ਪਰ ਉਹਨਾਂ ਦੇ ਉੱਤੇ ਤਾਲਾ ਲੱਗਿਆ ਹੁੰਦਾ। ਦੇਖ ਸਕਦੇ ਹੋ ਅੰਗਹੀਣਾਂ ਲਈ ਬਾਥਰੂਮ ਹੈਗਾ, ਜਨਾਨਾ ਬਾਥਰੂਮ ਹੈਗਾ, ਉਸ ਤੋਂ ਬਾਅਦ ਮਰਦਾਨਾ ਬਾਥਰੂਮ ਹੈ, ਪਰ ਤਿੰਨਾਂ ਬਾਥਰੂਮ ਦੇ ਵਿੱਚ ਤਾਲੇ ਲੱਗੇ ਹੋਏ ਨੇ। ਆਖਿਰਕਾਰ ਜਿਹੜੇ ਇੱਥੇ ਪੇਸ਼ੈਂਟ ਆਣਗੇ ਉਹ ਜਾਣਗੇ ਤਾਂ ਜਾਣਗੇ ਕਿੱਥੇ, ਬਾਥਰੂਮ ਕਿੱਥੇ ਜਾਣਗੇ, ਫਰੈਸ਼ ਹੋਣਾ ਹੋਊਗਾ ਤਾਂ ਕਿੱਥੇ ਜਾਣਗੇ? ਸੋ ਕੁਝ ਲੋਕ ਵੀ ਇੱਥੇ ਪਹੁੰਚੇ ਸੀਗੇ, ਕੀ ਕਰਨ ਆਏ ਸੀ ਇੱਥੇ?
ਬਾਥਰੂਮ ਕਰ ਕਢਾਉਣ ਲੈ ਕੇ ਆਇਆ ਸੀ ਜੀ, ਅਤੇ ਪਹਿਲਾਂ ਇੱਕ ਗੇਟ ਖੁੱਲ੍ਹਿਆ ਸੀ, ਹੁਣ ਆਏ ਤਾਂ ਜਿੰਦਾ ਉਹਨੂੰ ਵੀ ਲੱਗਿਆ ਹੋਇਆ, ਲਾਸਟ ਵਾਲੇ ਨੂੰ ਵੀ।
ਕਿੰਨੇ ਵਜੇ ਖੁੱਲ੍ਹਾ ਸੀਗਾ ਗੇਟ?
ਅੱਧਾ ਘੰਟਾ ਪਹਿਲਾਂ ਜੀ।
ਇਹ ਹਮੇਸ਼ਾ ਬੰਦ ਰਹਿੰਦਾ ਹੈ ਪਹਿਲਾਂ ਵੀ?
ਪਹਿਲਾਂ ਅੱਗੇ ਜੀ ਮੈਂ ਤਾਂ ਆਇਆ ਨਹੀਂ, ਪਰ ਮੈਂ ਅੱਜ ਆਇਆ, ਮੈਂ ਮੈਨੂੰ ਆਪ ਪ੍ਰੈਸ਼ਰ ਬਣਿਆ ਹੋਇਆ ਸੀ ਅਤੇ ਮੈਂ ਆਇਆ ਇੱਥੇ ਦੇਖਿਆ ਕਿ ਲੇਡੀਜ਼ ਬਾਥਰੂਮ ਆ ਅਤੇ ਮੈਂ ਚਲੇ ਗਿਆ ਅਤੇ ਘਰ ਵਾਲੀ ਕਹਿੰਦੀ ਕਿ ਮੈਨੂੰ ਲੱਗਿਆ ਪ੍ਰੈਸ਼ਰ ਅਤੇ ਮੈਂ ਲੈ ਕੇ ਆਇਆ ਤਾਂ ਸਾਰੇ ਬਾਥਰੂਮ ਨੂੰ ਤਾਲੇ ਲੱਗੇ ਹੋਏ ਆ।
ਹੁਣ ਕਿੱਥੇ ਜਾਓਗੇ?
ਹੁਣ ਕੀ ਕਰੀਏ, ਕਿੱਥੇ ਜਾਵਾਂਗੇ?
ਹਾਂਜੀ ਮੈਡਮ, ਕੀ ਕਹਿਣਾ ਤੁਹਾਡਾ? ਬਿਲਕੁਲ। ਸੋ ਦੇਖ ਸਕਦੇ ਹੋ ਤੁਸੀਂ ਕਿ ਹਾਲਾਂਕਿ ਤਬੀਅਤ ਖਰਾਬ ਹੁੰਦੀ ਹੈ, ਪ੍ਰੈਗਨੈਂਟ ਔਰਤ, ਜੱਚਾ ਬੱਚਾ ਹਸਪੀਟਲ ਦੇ ਵਿੱਚ ਇਸ ਟਾਈਮ ਖੜੇ ਆ, ਜਿੱਥੇ ਦੀਆਂ ਤਸਵੀਰਾਂ ਨੇ ਕਿ ਬਾਥਰੂਮ ਅਗਰ ਜਾਣਾ ਹੋਵੇ ਤੇ ਜਿਹੜੀ ਔਰਤ ਹੈ ਜਾਂ ਜੈਂਟਸ ਹੈ ਉਹ ਜਾਊਗਾ ਕਿੱਥੇ? ਸੋ ਗੱਲਬਾਤ ਕਰਾਂਗੇ ਐਸਐਮਓ ਨਾਲ, ਆਖਿਰਕਾਰ ਜਿਹੜੀ ਖਾਨਾ ਪੂਰਤੀ ਕੀਤੀ ਜਾਂਦੀ ਸੀ ਉਹਦੇ ਉੱਤੇ ਐਕਸ਼ਨ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ। ਦੇਖ ਸਕਦੇ ਹੋ ਤਸਵੀਰਾਂ, ਬਾਥਰੂਮ ਜਿਹੜੇ ਨੇ ਉਹ ਬੰਦ ਨੇ। ਸੋ ਦੱਸ ਦਈਏ ਸਿਵਲ ਹਸਪਤਾਲ ਐਸਐਮਓ ਡਾਕਟਰ ਹਰਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਜਿਸ ਦਿਨ ਰਾਊਂਡ ਅਪ ਕੀਤਾ ਜਾ ਰਿਹਾ ਸੀਗਾ, ਡਾਕਟਰ ਹਰਪ੍ਰੀਤ ਜੀ ਕੋਨੇ-ਕੋਨੇ ਦੇ ਵਿੱਚ ਜਾ ਕੇ ਸਿਵਲ ਹਸਪਤਾਲ ਦਾ ਰਾਊਂਡ ਅਪ ਦਿਖਾ ਰਹੇ ਸੀਗੇ। ਉਸ ਤੋਂ ਬਾਅਦ ਉਹਨਾਂ ਵੱਲੋਂ ਦੌਰਾ ਕੀਤਾ ਗਿਆ ਤੇ ਨਾਲ ਨਾਲ ਜਿਹੜੇ ਮੰਤਰੀ ਆਏ ਸੀਗੇ, ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਸੀਗੀ ਕਿ ਚੌਵੀ ਘੰਟਿਆਂ ਦੇ ਵਿੱਚ ਇੱਥੇ ਵਾਟਰ ਕੂਲਰ ਲੱਗੇ ਹੋਣਗੇ ਤੇ ਉਸ ਤੋਂ ਬਾਅਦ ਇੱਥੇ ਸਫਾਈ ਵੀ ਜਿਹੜੀ ਹੈ ਕੀਤੀ ਜਾਊਗੀ। ਹਾਲਾਂਕਿ ਤਸਵੀਰਾਂ ਤੁਸੀਂ ਦੇਖੀਆਂ ਕਿ ਤਸਵੀਰਾਂ ਕੀ ਕਹਿ ਰਹੀਆਂ ਨੇ ਸਿਵਲ ਹਸਪਤਾਲ ਦੀਆਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਿਵਲ ਹਸਪਤਾਲ ਦੇ ਵਿੱਚ ਅੱਜ ਤੋਂ ਤਿੰਨ ਦਿਨ ਪਹਿਲਾਂ ਮੰਤਰੀ ਆਏ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਇੱਥੇ ਪਾਣੀ ਦੀ ਜਿਹੜੀ ਦਿੱਕਤ ਸੀਗੀ ਉਹਨੂੰ ਪੂਰੀ ਕੀਤੀ ਜਾਊਗੀ, ਸਫਾਈ ਕੀਤੀ ਜਾਊਗੀ। ਹਾਲੇ ਤੱਕ ਕੁਝ ਵੀ ਨਹੀਂ ਹੋਇਆ।
ਨਹੀਂ, ਸਭ ਕੁਛ ਹੋਇਆ ਜੀ, ਸਭ ਕੁਛ ਹੋ ਵੀ ਰਿਹਾ। ਜਿੱਥੋਂ ਤੱਕ ਗੱਲ ਕਰ ਰਹੇ ਹੋ ਤੁਸੀਂ ਸਫਾਈ ਦੀ, ਆਲਰੇਡੀ ਪਹਿਲਾਂ ਨਾਲੋਂ ਕਾਫੀ ਸਫਾਈ ਹੈ ਔਰ ਅੱਗੇ ਵੀ ਉਹਦੇ ਬਾਰੇ ਨਿਰੰਤਰ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਜਾਰੀ ਨੇ। ਔਰ ਸਭ ਕੁਛ ਜਿਹੜਾ ਹੈਗਾ ਹੈ, ਦੇਖੋ ਇੱਕ ਦਿਨ ਵਿੱਚ ਨਹੀਂ ਹੋ ਜਾਂਦਾ ਹੈਗਾ, ਇਹਨਾਂ ਚੀਜ਼ਾਂ ਲਈ ਟਾਈਮ ਵੀ ਲੱਗਦਾ। ਘਰ ਵਿੱਚ ਵੀ ਅਗਰ ਕੋਈ ਚੀਜ਼ ਖਰਾਬ ਹੋ ਜਾਵੇ ਤਾਂ ਆਪਾਂ ਨੂੰ ਉਹਨੂੰ ਵੀ ਰਿਪੇਅਰ ਕਰਵਾਉਣ ਨੂੰ ਥੋੜ੍ਹਾ ਟਾਈਮ ਲੱਗਦਾ ਹੈਗਾ। ਸੋ ਇੱਥੇ ਵੀ ਆਪਾਂ ਇੰਨੇ ਵੱਡੇ ਟੱਬਰ ਨੂੰ ਡੀਲ ਕਰਦੇ ਹਾਂ, ਕਿਤੇ ਨਾ ਕਿਤੇ ਜਿਹੜੀ ਮਾੜੀ ਮੋਟੀ ਕਮੀ ਰਹਿ ਜਾਂਦੀ ਹੈ ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਇੱਕ ਤਾਂ ਜੱਚਾ ਬੱਚਾ ਦੇ ਵਿੱਚ ਜਿਹੜੇ ਹਸਪੀਟਲ ਦੇ ਵਿੱਚ ਬਾਥਰੂਮ ਬਣੇ ਹੋਏ ਨੇ, ਉਹ ਬਾਥਰੂਮ ਖੁੱਲ੍ਹਣ ਦੇ ਬਜਾਏ ਪਹਿਲੀ ਗੱਲ ਤਾਂ ਉਹਨਾਂ 'ਤੇ ਤਾਲਾ ਲੱਗਾ ਹੋਇਆ। ਜਿਹੜੇ ਬਾਥਰੂਮ ਐਮਰਜੈਂਸੀ ਦੇ ਵਿੱਚ ਖੁੱਲ੍ਹੇ ਨੇ, ਉਹਨਾਂ ਦੀ ਹਾਲਤ ਬਦ ਤੋਂ ਬੱਤਰ ਹੈ।
ਦੇਖੋ, ਕੋਈ ਤਾਲਾ ਨਹੀਂ ਲੱਗਾ ਹੋਇਆ। ਸਾਡੇ ਉੱਪਰ ਐਮ ਸੀ ਐਮ ਸੀ ਐਚ ਦੇ ਉੱਪਰ ਜਿਹੜੀ ਹੈ ਕੰਸਟਰਕਸ਼ਨ ਚੱਲ ਰਹੀ ਹੈ, ਇਸ ਕਰਕੇ ਜਿਹੜਾ ਸਾਡੇ ਫਿਫਟੀ ਪਰਸੈਂਟ ਜਿਹੜੇ ਬਾਥਰੂਮ ਹੈਗੇ ਨੇ ਅਸੀਂ ਉਹਨਾਂ ਨੂੰ ਫੰਕਸ਼ਨਲ ਕੀਤਾ ਹੋਇਆ। ਬਾਕੀ ਦੀ ਵੀ ਜਿਵੇਂ ਜਿਵੇਂ ਉੱਪਰ ਕੰਮ ਹੋਈ ਜਾ ਰਿਹਾ, ਉਹਨਾਂ ਨਾਲ ਵੀ ਮੀਟਿੰਗ ਦੇ ਵਿੱਚ ਐਸ ਡੀ ਓ ਸਾਹਿਬਾਨਾਂ ਨਾਲ ਵੀ ਮੀਟਿੰਗ ਹੋਈ ਸੀ, ਬਾਕੀਆਂ ਨਾਲ ਵੀ ਜਿਹੜੀ ਸਾਰੀ ਗੱਲਬਾਤ, ਬਾਕੀ ਦੇ ਜਿਹੜੇ ਉਹਨਾਂ ਦੇ ਕਰਮਚਾਰੀ ਹੈਗੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਸੀ ਔਰ ਇਹ ਡਿਸਾਈਡ ਕੀਤਾ ਗਿਆ ਸੀ ਜਿਵੇਂ ਜਿਵੇਂ ਉੱਪਰੋਂ ਬਿਲਡਿੰਗ ਕੰਪਲੀਟ ਹੋਈ ਜਾਂਦੀ ਹੈ, ਨਾਲ ਦੀ ਨਾਲ ਜਿਹੜੇ ਬਾਥਰੂਮ ਨੇ ਖੋਲ੍ਹੇ ਜਾਣਗੇ।
ਪਰ ਸਰ, ਪੇਸ਼ੈਂਟ ਜਿਹੜੇ ਨੇ ਉਹ ਬਾਥਰੂਮ ਜਾਣ ਤਾਂ ਜਾਣ ਕਿੱਥੇ? ਹਾਲਾਂਕਿ ਜਿਹੜੇ ਪ੍ਰੈਗਨੈਂਟ ਪੇਸ਼ੈਂਟ ਨੇ, ਲੇਡੀਜ਼ਾਂ ਨੇ, ਉਹ ਕਿੱਥੇ ਜਾਣ ਸਰ?
ਦੇਖੋ, ਪ੍ਰੈਗਨੈਂਟ ਪੇਸ਼ੈਂਟ ਲਈ ਜਿਹੜੇ ਹੈਗੇ ਲੇਬਰ ਰੂਮ 'ਚ ਹੁੰਦੇ ਨੇ, ਠੀਕ ਹੈ। ਲੇਬਰ ਰੂਮ 'ਚ ਸਾਡੇ ਜਿਹੜੇ ਬਾਥਰੂਮ ਨੇ ਉਹ ਪੂਰੀ ਤਰ੍ਹਾਂ ਫੰਕਸ਼ਨਲ ਨੇ, ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਬਿਲਕੁਲ ਸਰ, ਜਿਹੜੇ ਲੋਕ ਇੱਥੇ ਆਉਂਦੇ ਨੇ ਪੇਸ਼ੈਂਟ, ਉਹਨਾਂ ਵਾਸਤੇ ਪਾਣੀ ਵਾਸਤੇ ਕੋਈ ਜਗ੍ਹਾ ਹੈ ਨਹੀਂ। ਜਿੱਥੇ ਪਾਣੀ ਪੀਣ ਨੂੰ ਭਰਦੇ ਨੇ, ਉਹਦੀ ਹਾਲਤ ਬਦ ਤੋਂ ਬੱਤਰ ਹੈ। ਗੰਦਗੀ ਉੱਥੇ ਪਈ ਹੋਈ ਹੈ, ਉੱਥੇ ਹਰੀ ਕਲਰ ਦੀ ਪਰਤ ਜੰਮੀ ਹੋਈ ਹੈ, ਜੂ ਜੂਠਾ ਖਾਣਾ ਉੱਥੇ ਪਿਆ ਹੋਇਆ, ਉੱਥੇ ਸਫਾਈ ਬਿਲਕੁਲ ਨਹੀਂ ਹੋਈ। ਉੱਥੋਂ ਹੀ ਲੋਕ ਪਾਣੀ ਭਰਦੇ ਨੇ ਅਤੇ ਪੀਂਦੇ ਨੇ। ਸਰ, ਇਹਦੇ ਨਾਲ ਬਿਮਾਰੀਆਂ ਨਹੀਂ ਫੈਲਣਗੀਆਂ ਸਰ?
ਮੈਂ ਹੁਣ ਤੁਹਾਡੀ, ਤੁਸੀਂ ਆਪ ਹੀ ਕਹਿ ਦਿੱਤਾ ਕਿ ਜੂਠਾ ਖਾਣਾ ਪਿਆ ਹੋਇਆ, ਜੂਠਾ ਖਾਣਾ ਸੁੱਟਦਾ ਕੌਣ ਹੈ?
ਹੂੰ
ਰੋਜ਼ ਅਸੀਂ ਮਰੀਜ਼ਾਂ ਨੂੰ ਕਹਿੰਦੇ ਹੈਗੇ ਹਾਂ ਔਰ ਕਰਵਾ ਵੀ ਰਹੇ ਹਾਂ ਔਰ ਹੌਲੀ ਹੌਲੀ ਜਿਹੜਾ ਹੈਗਾ ਇਹ ਚੀਜ਼ ਹੌਲੀ ਹੌਲੀ ਹੁੰਦੀ ਹੈ, ਹੋ ਜਾਏਗੀ।
ਸਰ, ਇੱਕ ਹੋਰ ਸਵਾਲ ਹੈ। ਪੰਜ ਵਾਟਰ ਕੂਲਰ ਕਹੇ ਗਏ ਸੀਗੇ ਕਿ ਇੱਥੇ ਲੋਕਾਂ ਵਾਸਤੇ ਪਾਣੀ ਵਾਸਤੇ ਪੰਜ ਵਾਟਰ ਕੂਲਰ ਲਾਏ ਜਾਣਗੇ ਚੌਵੀ ਘੰਟੇ ਤੱਕ। ਸਰ, ਹਾਲੇ ਤੱਕ ਕੋਈ ਵਾਟਰ ਕੂਲਰ ਨਹੀਂ। ਕਦੋਂ ਤੱਕ ਲੱਗ ਜਾਊਗਾ ਵਾਟਰ ਕੂਲਰ ਜਿਹਦੇ ਵਿੱਚ ਲੋਕਾਂ ਨੂੰ ਰਾਹਤ ਮਿਲੇ?
ਦੇਖੋ, ਜਿਹੜੀ ਇਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਸੈਸ ਹੁੰਦੀ ਹੈ, ਟਾਈਮ ਲੱਗ ਜਾਂਦਾ। ਤੁਸੀਂ ਇੱਕੋ ਗੱਲ ਨੂੰ ਪਲੀਜ਼, ਮੇਰੀ ਤੁਹਾਨੂੰ ਵੀ ਰਿਕੁਐਸਟ ਹੈ ਕਿ ਇੱਕੋ ਗੱਲ ਨੂੰ ਫੜ ਕੇ ਨਾ ਬੈਠਿਆ ਕਰੋ ਕਿ ਚੌਵੀ ਘੰਟੇ ਵਿੱਚ ਲੱਗਾ ਸੀ। ਤੁਸੀਂ ਚੌਵੀ ਘੰਟੇ, ਹੁਣ ਜੇ ਮੈਂ ਕਹਾਂ ਕਿ ਉਹ ਵਰਕਿੰਗ ਆਵਰਸ ਤੁਸੀਂ ਮਤਲਬ ਕਿ ਦੇਖੋ, ਤਾਂ ਤੁਸੀਂ ਵਰਕਿੰਗ ਆਵਰਸ ਵੀ ਨਹੀਂ ਦੇਖਦੇ।
ਜੇ ਸਾਡੇ ਵਰਕਿੰਗ ਆਵਰ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਜਿਹੜਾ ਹੈਗਾ ਚਾਰ ਦਿਨ ਉਹ ਬੰਦ ਆ, ਬਟ ਫਿਰ ਵੀ ਜਿਹੜਾ ਹੈ ਉੱਪਰੋਂ ਉਹਨਾਂ ਨੇ ਉਸੇ ਦਿਨ ਹੀ ਸਾਨੂੰ ਜਿਹੜੀ ਹੈਗੀ ਸੀ ਐਮ ਪੀ ਸਾਹਿਬ ਦੀ ਵੱਲੋਂ ਲੈਟਰ ਆ ਗਈ ਸੀ, ਡੀ ਸੀ ਮੈਡਮ ਨੂੰ ਵੀ ਜਿਹੜੀ ਉਹਨਾਂ ਨੇ ਲੈਟਰ ਭੇਜਤੀ ਸੀ।
ਜੀ।
ਸਾਈਡ ਅਸੀਂ ਡਿਮਾਰਕੇਟ ਕਰ ਲਈ ਹੈ ਐਂਡ ਜਿਵੇਂ ਜਿਵੇਂ ਉਹ ਆ ਜਾਂਦੇ ਆ, ਜਲਦੀ ਜਿਹੜੇ ਹੈਗੇ ਉਹ ਲੱਗ ਜਾਣਗੇ।
ਤਕਰੀਬਨ ਕਿੰਨੇ ਕੁ ਦਿਨ, ਦਸ ਦਿਨ, ਪੰਦਰਾਂ ਦਿਨ, ਇੰਨਾ ਕੁ ਲੱਗ ਸਕਦਾ ਟਾਈਮ ਕਿੰਨਾ ਕੁ?
ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਇਸ ਤੋਂ ਵੀ ਪਹਿਲਾਂ ਹੋ ਜਾਣ। ਤੁਸੀਂ ਦਸ ਪੰਦਰਾਂ ਦਿਨ ਤਾਂ ਤੁਸੀਂ ਕਹਿ ਰਹੇ ਹੋ, ਮੈਂ ਤਾਂ ਕਹਿੰਦਾ ਕਿ ਉਸ ਤੋਂ ਵੀ ਪਹਿਲਾਂ ਹੋਣਗੇ।
ਬਿਲਕੁਲ ਬਿਲਕੁਲ। ਸੋ ਦੇਖ ਸਕਦੇ ਹੋ ਸਾਡੇ ਨਾਲ ਡਾਕਟਰ ਹਰਪ੍ਰੀਤ ਜੀ ਸਾਡੇ ਨਾਲ ਮੌਜੂਦ ਸੀਗੇ, ਐਸਐਮਓ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਪ੍ਰੋਸੈਸ ਹੈ ਉਹ ਜਾਰੀ ਹੈ, ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀਗੀਆਂ ਉਹ ਗੱਲਾਂ ਪੂਰੀਆਂ ਕੀਤੀ ਜਾਣਗੀਆਂ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲਾ ਸਮਾਂ ਸਿਵਲ ਹਸਪਤਾਲ ਦਾ ਪ੍ਰਾਈਵੇਟ ਹਸਪਤਾਲ ਵਰਗਾ ਚਮਕਦਾ ਹੈ ਜਾਂ ਨਹੀਂ। ਦੇਖਦੇ ਰਹੋ United Post. ਮੈਂ ਨਿਤਿਨ, ਕੈਮਰਾਮੈਨ ਸਤਪਾਲ ਸਤੀ ਨਾਲ। ਧੰਨਵਾਦ।